ਤੇ ਐਮਰਜੈਂਸੀ ਸਾਰੀਆਂ ਫੈਸਿਲਿਟੀਆਂ ਨੇ ਜਿਹੜੀ ਰੂਟੀਨ ਦੇ ਆ, ਜਿਵੇਂ ਟੀਅਰ ਗੈਸ ਨਾਲ ਇਹ ਆਈ ਇਰੀਟੇਸ਼ਨ ਹੁੰਦੀ ਆ, ਇਹ ਆਈ ਵਾਸ਼ਿੰਗ ਦੀ ਫੈਸਿਲਿਟੀ ਆ ਸਭ ਤੋਂ ਪਹਿਲਾਂ, ਜਿਹੜਾ ਕਿ ਮੈਕਸਿਮਮ ਪਤਾ ਹੀ ਨਹੀਂ, ਗਿਣਤੀ ਕੋਈ ਨਹੀਂ ਕਿੰਨਿਆਂ ਨੂੰ ਦੇ ਚੁੱਕੇ ਆ।
ਜੀ।
ਜਦੋਂ ਵੀ ਸ਼ੈਲਿੰਗ ਹੁੰਦੀ ਆ, ਅਰਾਊਂਡ 50 60 ਆਉਂਦੇ ਆ।
ਕਿਉਂਕਿ ਜੋ ਸ਼ੈਲਿੰਗ ਹੁੰਦੀ ਹੈ ਤਾਂ ਨਾਲ ਦੀ ਨਾਲ ਫਿਰ ਇਧਰੋਂ ਭੱਜੇ ਆਉਂਦੇ ਨੇ ਅੱਖਾਂ।
ਉਸ ਤੋਂ ਬਾਅਦ ਜਦੋਂ ਸ਼ੈਲਿੰਗ ਹੁੰਦੀ ਆ, ਉਸ ਤੋਂ ਬਾਅਦ ਹੀ ਸੀਰੀਅਸ ਇੰਜਰੀਜ਼ ਨਾਲ ਵੀ ਆਉਂਦੇ ਆ।
ਹੁਣ ਤੱਕ ਕਿੰਨੇ ਦੀਆਂ ਫਿਰ ਤੁਸੀਂ ਆ ਪਾਈਆਂ ਆਈ ਡ੍ਰੌਪਸ?
ਕੋਈ ਗਿਣਤੀ ਨਹੀਂ।
ਅੱਛਾ।
ਪਤਾ ਨਹੀਂ ਕਿੰਨੇ, 100 200, ਪਤਾ ਨਹੀਂ ਕਿੰਨੇ ਹੋਣਗੇ। ਇਹ ਤਾਂ ਸਿੰਪਲ ਆਕਸੀਜਨ ਆ, ਉਧਰ ਸਾਡੇ ਕੋਲ ਨੈਬੂਲਾਈਜ਼ਰ ਵੀ ਹੈਗੀ ਆ। ਪਾਣੀ ਲੈਣਾ, ਪਾਣੀ। ਨੈਬੂਲਾਈਜ਼ਰ ਆ, ਉਹਦੇ ਚ ਅਸੀਂ ਮੈਡੀਸਨ ਪਾ ਕੇ ਅਸੀਂ ਏਅਰਵੇਜ਼ ਡਾਇਲੇਟ ਕਰਦੇ ਹਾਂ ਸੋ that breathing difficulty ਨਾ ਹੋਵੇ ਪੇਸ਼ੈਂਟ ਨੂੰ। ਗੈਸ ਇਨਹੇਲ ਕਰਦੇ ਆ, ਉਹ ਆਪਣੇ ਏਅਰਵੇਜ਼ ਨੂੰ ਇਰੀਟੇਟ ਕਰਦੀ ਆ, ਉਹਦੇ ਨਾਲ ਆਪਣੇ ਏਅਰਵੇਜ਼ ਕੰਸਟ੍ਰਿਕਟ ਹੁੰਦੇ ਆ, ਉਹਦੇ ਨਾਲ ਬਰੀਥਿੰਗ ਪ੍ਰੋਬਲਮ ਹੁੰਦੀ ਆ। ਦੂਜਾ, ਜਦ ਬੰਦਾ ਡਰ ਜਾਂਦਾ, ਸਿੰਪਥੈਟਿਕ ਸਟਿਮੂਲੇਸ਼ਨ ਹੁੰਦੀ ਆ, ਉਹਦੇ ਨਾਲ ਵੀ ਬੰਦਾ ਬਹੁਤ ਡਿਸਟ੍ਰੈਸ 'ਚ ਆ ਜਾਂਦਾ। By birth, I am a farmer, and by profession, I am a physician. So I have to do my services here. Being a farmer, I am sympathizing with the farmers, and being a physician, I am rendering my facility.
ਤਾਂ Shambhu border ਦੇ ਉੱਪਰ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ ਤੇ ਦੂਜੇ ਪਾਸੇ ਜਿਹੜਾ ਵੱਖੋ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਲੋਕਾਂ ਵੱਲੋਂ ਨਿਭਾਈਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਡਾਕਟਰ ਸਾਹਿਬ ਆਏ ਨੇ ਤੇ ਨਾਲ ਉਹਨੇ ਪੂਰੀ ਟੀਮ ਹੈ ਤੇ ਲੋਕਾਂ ਦੇ ਅੱਖਾਂ ਦੇ ਵਿੱਚ ਜਿਹੜੇ ਆਈ ਡ੍ਰੌਪ ਹੁੰਦੇ ਨੇ ਉਹ ਪਾ ਰਹੇ ਨੇ, ਕਿਉਂਕਿ ਅੱਖਾਂ ਦੇ ਵਿੱਚ ਜਦੋਂ ਜਲਨ ਹੁੰਦੀ ਹੈ, ਜਦੋਂ ਅਥਰੂ ਗੈਸ ਜਿਹੜੀ ਹੈ ਇਹ ਚੜ੍ਹਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਪਹੁੰਚੇ ਨੇ, ਤਾਂ ਗੱਲਬਾਤ ਜ਼ਰੂਰ ਕਰ ਰਹੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਜੀ।
ਸਪੈਸ਼ਲ ਇੱਥੇ ਆਏ?
ਹਾਂਜੀ।
ਕਿਹੜੀ ਕਿਹੜੀ ਫੈਸਿਲਿਟੀ ਹੈ ਆਪਣੇ ਕੋਲ?
ਇੱਥੇ ਐਮਰਜੈਂਸੀ ਸਾਰੀਆਂ ਫੈਸਿਲਿਟੀਆਂ ਨੇ ਜਿਹੜੀ ਰੂਟੀਨ ਦੇ ਆ, ਜਿਵੇਂ ਟੀਅਰ ਗੈਸ ਨਾਲ ਇਹ ਆਈ ਇਰੀਟੇਸ਼ਨ ਹੁੰਦੀ ਆ, ਇਹ ਆਈ ਵਾਸ਼ਿੰਗ ਦੀ ਫੈਸਿਲਿਟੀ ਆ ਸਭ ਤੋਂ ਪਹਿਲਾਂ, ਜਿਹੜਾ ਕਿ ਮੈਕਸਿਮਮ ਪਤਾ ਹੀ ਨਹੀਂ, ਗਿਣਤੀ ਕੋਈ ਨਹੀਂ ਕਿੰਨਿਆਂ ਨੂੰ ਦੇ ਚੁੱਕੇ ਆ।
ਜੀ।
ਬਾਕੀ ਇਹ ਸਾਡੀ ਕ੍ਰਿਟੀਕਲ ਕੇਅਰ ਆ। ਇੱਥੇ ਜਿਹੜੇ ਜ਼ਿਆਦਾ ਸੀਵੀਅਰਲੀ ਇੰਜਰਡ ਨੇ, ਉਹਨਾਂ ਨੂੰ ਅਸੀਂ ਸੂਚਰਿੰਗ ਕਰਕੇ, ਟਾਂਕੇ ਲਾ ਕੇ, ਬੈਂਡੇਜਸ ਕਰਕੇ ਤੇ ਪ੍ਰੋਪਰ ਐਂਟੀਬਾਇਓਟਿਕ ਐਨਾਲਜੈਸਿਕ ਤੇ ਟੈਟਨਸ ਪ੍ਰੋਫਾਈਲੈਕਸਿਸ ਦੇ ਕੇ ਉਹਨਾਂ ਨੂੰ
ਅਥਰੂ ਗੈਸ ਜਦੋਂ ਛੱਡਦੇ ਨੇ ਜਾਂ ਜਦੋਂ ਗੋਲੇ ਸੁੱਟਦੇ ਨੇ ਤਾਂ ਉਸ ਸਮੇਂ ਅੱਖਾਂ ਦੇ ਵਿੱਚ ਦੇਖਿਆ ਨਹੀਂ ਜਾਂਦਾ, ਮਤਲਬ ਅੱਖਾਂ ਨਹੀਂ ਖੁੱਲਦੀਆਂ ਤੇ ਇਰੀਟੇਸ਼ਨ ਤਾਂ ਹੁੰਦੀ ਹੁੰਦੀ ਹੈ, ਤੇ ਜਦੋਂ ਹੱਥ ਵੀ ਰੱਖ ਜਾਂ ਮਸਲਦੇ ਆ ਤਾਂ ਉਸ ਤੋਂ ਬਾਅਦ ਜ਼ਿਆਦਾ ਹੋਣ ਲੱਗ ਜਾਂਦੀ ਹੈ।
ਉਹੀ ਆ ਨਾ, ਉਹ ਜਿਹੜਾ ਕੈਮੀਕਲ ਆ ਉਹ ਆਪਣੇ ਟੀਅਰਸ ਨਾਲ ਰਿਐਕਟ ਕਰਕੇ ਐਸਿਡ ਬਣਾਉਂਦਾ।
ਅੱਛਾ, ਜਦੋਂ ਮੰਨ ਲਓ ਪਾਣੀ ਨਾਲ, ਮੰਨ ਲਓ ਕਿਸੇ ਵੀ ਚੀਜ਼ ਨਾਲ ਰਿਐਕਟ ਕਰੂਗਾ ਤਾਂ ਉਹ
ਆਪਣੇ ਟੀਅਰਸ ਹੁੰਦੇ ਆ ਨਾ, ਟੀਅਰ ਦੀ ਇੱਕ ਫਿਲਮ ਹੁੰਦੀ ਆ, ਜਦੋਂ ਕੈਮੀਕਲ ਉਹ ਟੀਅਰਸ ਨਾਲ ਰਿਐਕਟ ਕਰਦਾ, it forms a mild acid. ਉਹਦੇ ਨਾਲ ਇਰੀਟੇਸ਼ਨ ਹੁੰਦੀ ਆ।
ਤੇ ਉਸ ਤੋਂ
ਹੁਣ ਤੱਕ ਕਿੰਨੇ ਦੀਆਂ ਫਿਰ ਤੁਸੀਂ ਆ ਪਾਈਆਂ ਆਈ ਡ੍ਰੌਪਸ?
ਕੋਈ ਗਿਣਤੀ ਨਹੀਂ,
ਅੱਛਾ,
ਪਤਾ ਨਹੀਂ ਕਿੰਨੇ 100 200 ਪਤਾ ਨਹੀਂ ਕਿੰਨੇ ਹੋਣਗੇ।
ਹੂੰ ਹੂੰ ਜੀ।
ਜਦੋਂ ਵੀ ਸ਼ੈਲਿੰਗ ਹੁੰਦੀ ਆ, ਅਰਾਊਂਡ 50 60 ਆਉਂਦੇ ਆ
ਹੂੰ ਹੂੰ ਕਿਉਂਕਿ ਜੋ ਸ਼ੈਲਿੰਗ ਹੁੰਦੀ ਹੈ ਤਾਂ ਨਾਲ ਦੀ ਨਾਲ ਫਿਰ ਇਧਰੋਂ ਭੱਜੇ ਆਉਂਦੇ ਨੇ ਅੱਖਾਂ।
ਬਿਲਕੁਲ। ਉਸ ਤੋਂ ਬਾਅਦ ਜਦੋਂ ਸ਼ੈਲਿੰਗ ਹੁੰਦੀ ਆ, ਉਸ ਤੋਂ ਬਾਅਦ ਹੀ ਸੀਰੀਅਸ ਇੰਜਰੀਜ਼ ਨਾਲ ਵੀ ਆਉਂਦੇ ਆ।
ਮੈਂ ਕਹੂੰਗਾ ਵਿਕਰਮ ਨਾਲ ਦਿਖਾਇਆ ਵੀ ਜਾਏ ਪੂਰਾ ਜਿਹੜਾ ਡਾਕਟਰ ਸਾਹਿਬ ਉਹਨਾਂ ਦੀ ਵੈਨ ਆ, ਦੇਖ ਸਕਦੇ ਹੋ ਤੁਸੀਂ, ਜਿਹਦੇ ਵਿੱਚ ਸਾਰਾ ਇੱਕ ਆਕਸੀਜਨ ਦੀ ਬਹੁਤ ਜ਼ਿਆਦਾ ਹੁੰਦੀ ਹੈ ਜਦੋਂ ਕਈ ਵਾਰ ਟੀਅਰ ਗੈਸ ਦੇ ਗੋਲੇ ਸੁੱਟਦੇ ਨੇ, ਸ਼ੈਲਿੰਗ ਹੁੰਦੀ ਹੈ ਤਾਂ।
ਬੰਦਿਆਂ ਨੂੰ ਬਰੀਥਿੰਗ ਪ੍ਰੋਬਲਮਸ ਹੁੰਦੀਆਂ।
ਹੂੰ ਹੂੰ
ਇਹ ਤਾਂ ਸਿੰਪਲ ਆਕਸੀਜਨ ਆ, ਉਧਰ ਸਾਡੇ ਕੋਲ ਨੈਬੂਲਾਈਜ਼ਰ ਵੀ ਹੈਗੀ ਆ।
ਜੀ।
ਨੈਬੂਲਾਈਜ਼ਰ ਆ, ਉਹਦੇ ਚ ਅਸੀਂ ਮੈਡੀਸਨ ਪਾ ਕੇ ਅਸੀਂ ਏਅਰਵੇਜ਼ ਡਾਇਲੇਟ ਕਰਦੇ ਹਾਂ ਸੋ that breathing difficulty ਨਾ ਹੋਵੇ ਪੇਸ਼ੈਂਟ ਨੂੰ।
ਹੂੰ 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 ਇਹ ਆਈ ਡ੍ਰੌਪ ਨਾਲ ਜੀ ਫਿਰ ਫਰਕ ਪੈਂਦਾ ਕੁਝ?
ਇਹਦੇ ਨਾਲ ਵੀ wash out the chemical from the eye. These are nothing but artificial tears.
ਹੂੰ
ਆਪਣੇ ਟੀਅਰ ਓਨੇ ਨਹੀਂ ਬਣਦੇ ਕਿ ਉਹ ਪ੍ਰੋਪਰਲੀ ਵਾਸ਼ ਆਊਟ ਹੋ ਸਕੇ। That's why we have to instill artificial tears ਤਾਂ ਕਿ ਉਹਨੂੰ ਜਲਦੀ ਤੋਂ ਜਲਦੀ ਵਾਸ਼ ਆਊਟ ਹੋ ਜਾਵੇ ਅੱਖ।
ਹੂੰ ਵਾਸ਼ ਆਊਟ ਕਰ ਦਿੰਦਾ ਹੈ ਮਤਲਬ ਲਿਕੁਇਡ ਜਿਹੜਾ ਜੋ ਜਾਂਦਾ ਅੱਖਾਂ ਦੇ ਵਿੱਚ।
ਬਿਲਕੁਲ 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 ਬਿਲਕੁਲ।
ਇੱਕ ਜਿਹੜਾ ਜਦੋਂ ਫੱਟੜ ਬਹੁਤ ਸਾਰੇ ਹੋ ਰਹੇ ਨੇ ਤਾਂ ਸਾਹ ਦੇ ਵਿੱਚ ਬਹੁਤ ਤਕਲੀਫ ਹੁੰਦੀ ਹੈ। ਕਹਿੰਦੇ ਜਦੋਂ ਉਹ ਸ਼ੈਲਿੰਗ ਹੁੰਦੀ ਹੈ, ਜੋ ਧੂੰਆਂ ਅੰਦਰ ਸਾਡੇ ਵੱਲ ਜਾਂਦਾ ਤਾਂ ਸਾਹ ਵੀ ਨਹੀਂ ਆਉਂਦਾ ਤੇ ਪੂਰੇ ਬੋਡੀ ਦੇ ਵਿੱਚ ਜਲਨ ਸ਼ੁਰੂ ਹੋ ਜਾਂਦੀ ਹੈ।
ਦੋ ਕਾਰਨ ਨੇ। ਇੱਕ ਤਾਂ
ਹੂੰ ਹੂੰ
ਉਹ ਜਦ ਆਪਾਂ ਗੈਸ ਇਨਹੇਲ ਕਰਦੇ ਆ, ਉਹ ਆਪਣੇ ਏਅਰਵੇਜ਼ ਨੂੰ ਇਰੀਟੇਟ ਕਰਦੀ ਆ, ਉਹਦੇ ਨਾਲ ਆਪਣੇ ਏਅਰਵੇਜ਼ ਕੰਸਟ੍ਰਿਕਟ ਹੁੰਦੇ ਆ, ਉਹਦੇ ਨਾਲ ਬਰੀਥਿੰਗ ਪ੍ਰੋਬਲਮ ਹੁੰਦੀ ਆ।
ਜੀ। ਹੂੰ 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 ਹੂੰ
ਦੂਜਾ, ਜਦ ਬੰਦਾ ਡਰ ਜਾਂਦਾ, ਸਿੰਪਥੈਟਿਕ ਸਟਿਮੂਲੇਸ਼ਨ ਹੁੰਦੀ ਆ, ਉਹਦੇ ਨਾਲ ਵੀ ਬੰਦਾ ਬਹੁਤ ਡਿਸਟ੍ਰੈਸ 'ਚ ਆ ਜਾਂਦਾ।
ਜੀ ਜੀ।
ਇਹ ਦੋ ਕਾਰਨਾਂ ਕਰਕੇ ਬਰੀਥਿੰਗ ਡਿਫਿਕਲਟੀਜ਼ ਹੁੰਦੇ ਆ। ਇਹਨੂੰ ਅਸੀਂ ਅਕਿਊਟ ਡਿਸਨੀਆ ਕਹਿੰਦੇ ਆ। ਡਿਸਨੀਆ ਦਾ ਇੱਕੋ ਇਲਾਜ ਆ, we have to nebulize with at least salbutamol.
ਹੂੰ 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 ਜੋ N95 mask ਨੇ ਤੇ ਜਾਂ ਜੋ ਜਿਹੜੀਆਂ ਸਪੈਕਸ ਆਪਾਂ ਲਾ ਲੈਂਦੇ ਹਾਂ, ਉਹਦੇ ਨਾਲ ਫਿਰ ਫਰਕ ਪੈਂਦਾ ਜੀ?
ਹਾਂਜੀ, ਬਹੁਤ ਪੈਂਦਾ ਜੀ। ਆ ਦੇਖੋ ਜੀ, ਜਦੋਂ ਵੀ ਸ਼ੈਲਿੰਗ ਹੋਊਗੀ ਅਸੀਂ ਲਾਵਾਂਗੇ। ਆਫ ਕੋਰਸ ਲਾ ਕੇ ਰੱਖਣਾ ਡਿਫਿਕਲਟ ਆ, ਪ੍ਰੋਬਲਮੈਟਿਕ ਆ, but we have to protect ourselves. ਅਸੀਂ ਠੀਕ ਰਹਾਂਗੇ ਤੇ we can manage patient.
ਬਹੁਤ ਵਧੀਆ। ਵੈਸੇ ਤੁਹਾਡੀ ਜਿਹੜੀ ਤੁਸੀਂ ਸੇਵਾ ਕਰ ਰਹੇ ਹੋ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਸਰ, ਤੇ ਨਾਲ ਹੀ ਸਾਰੇ।
By birth I am a farmer and by profession I am a physician.
ਜੀ
So I have to do my services here.
ਜੀ।
Being a farmer, I am sympathizing with the farmers, and being a physician, I am rendering my facilities.
ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।
ਬਸ ਕਿਰਪਾ ਮਹਾਰਾਜ ਦੀ।
ਤਾਂ ਤੁਸੀਂ ਦੇਖ ਸਕਦੇ ਹੋ ਵੱਖੋ ਵੱਖਰੇ ਤਰ੍ਹਾਂ ਦੇ ਲੋਕਾਂ ਦੇ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਤੇ ਇੱਥੇ ਜਿਹੜਾ ਡਾਕਟਰ ਸਾਹਿਬ ਨੇ, ਡਾਕਟਰ ਸਾਹਿਬ ਨੂੰ ਕਿਹਾ, ਉਹਨਾਂ ਨੇ ਸਾਰਾ ਕੁਝ ਦੱਸਿਆ। ਤੁਹਾਨੂੰ ਦੇਖਿਆ ਤੁਸੀਂ ਵੈਨ ਵੀ ਦੇਖੀ, ਮੈਡੀਕਲ ਵੈਨ, ਜਿਹਦੇ ਵਿੱਚ ਕੱਲੀ ਕੱਲੀ ਫੈਸਿਲਿਟੀ ਹੈ, ਕਿਉਂਕਿ ਜਦੋਂ ਸ਼ੈਲਿੰਗ ਹੁੰਦੀ ਹੈ ਤਾਂ ਅੱਖਾਂ ਦੇ ਵਿੱਚ ਜਿਹੜੇ ਹੈ ਜਲਨ ਹੋਣ ਲੱਗ ਜਾਂਦੀ, ਪੂਰੀ ਬੋਡੀ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਆਈ ਡ੍ਰੌਪ ਪਾਏ ਜਾ ਰਹੇ ਤੇ ਜਿਹਦੇ ਨਾਲ ਉਹ ਵਾਸ਼ ਆਊਟ ਹੋ ਜਾਂਦੇ ਨੇ। ਕੈਮਰਾ ਪਰਸਨ ਵਿਕਰਮ ਨਾਮ Mandeep Jot, pro Punjab TV, Shambhu border.